ਅੱਜ ਦੀ ਮੀਟਿੰਗ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਅੱਜ ਸਾਰਾ ਸਿਵਲ ਪ੍ਰਸ਼ਾਸਨ ਅਸਾਰਾ ਪੁਲਿਸ ਦਾ ਪ੍ਰਸ਼ਾਸਨ ਸਾਰਾ ਹੈਲਥ ਡਿਪਾਰਟਮੈਂਟ ਦੇ ਸਾਰੇ ਅਧਿਕਾਰੀਗਣ ਸਾਰੇ ਅੱਜ ਦੀ ਇਸ ਮੀਟਿੰਗ ਚ ਭਾਗ ਲੈਣੇ ਆਏ ਸੀ ਉਹ ਦੂਜੇ ਪਾਸੇ ਪੋਲਿਟੀਕਲ ਕਲਾਸ ਤੋਂ ਸਾਰੇ ਜਣੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕਮਰ ਚੱਬੇਬਾਲ ਜੀ ਬ੍ਰਹਮਸ਼ੰਕਰ ਜਿੰਪਾ ਜੀ ਐਮਐਲਏ ਸਹਿਬਾਨ ਕਰਨਬੀਰ ਸਿੰਘ ਹੁੰਮੜ ਐਮਐਲਏ ਸਹਿਬਾਨ ਔਰ ਸਾਡੇ ਸਾਰੇ ਚੇਅਰਮੈਨ ਦਰਜਾ ਦਰਜਾ ਹੋਰ ਸਾਰੇ ਅਧਿਕਾਰੀਗਣ ਔਰ ਨਾਲ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਹਸ਼ਿਆਰਪੁਰ ਐਸਐਸਪੀ ਹਸ਼ਿਆਰਪੁਰ ਬਹੁਤ ਹੀ ਅੱਛੇ ਢੰਗ ਦੇ ਨਾਲ ਸਾਰਾ ਡਾਟਾ ਜਿਹੜਾ ਉਹਦਾ ਐਨਲਿਸਿਸ ਹੋਇਆ ਕਿ ਪਿਛਲੇ ਲੰਬੇ ਅਰਸੇ ਤੋਂ ਯੁੱਧ ਨਸ਼ਿਆਂ ਵਿਰੋਧ ਦੇ ਅੰਦਰ ਹਸ਼ਿਆਰਪੁਰ ਡਿਸਟ੍ਰਿਕਟ ਦੇ ਅੰਦਰ ਕੀ ਕੀ ਜਿਹੜੀਆਂ ਉਹ ਗਤੀਵਿਧੀਆਂ ਕੀਤੀਆਂ ਗਈਆਂ ਜਾਂ ਕਿਸ ਤਰ੍ਹਾਂ ਔਟ ਸੈਂਟਰ ਦੇ ਅੰਦਰ ਔਰ ਜਾਂ ਕਿਸ ਤਰ੍ਹਾਂ ਜਿਹੜਾ ਐਫਆਈਆਰਾਂ ਦਰਜ ਹੋਈਆਂ ਇਹ ਪੂਰਾ ਬੇਰਵਾ ਅੱਜ ਇਸ ਦੀ ਮੀਟਿੰਗ ਚ ਹੋਇਆਗਾ ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬੜੀ ਅੱਛੀ ਮਹਮ ਜਿਹੜੀ ਆ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਵਿਰੋਧੀ ਸ਼ੁਰੂਆਤ ਕੀਤੀ ਆ ਔਰ ਉਸ ਕਮੇਟੀ ਦਾ ਕੈਬਨਟ ਕਮੇਟੀ ਦਾ ਮੈਨੂੰ ਚੇਅਰਮੈਨ ਲਾਇਆ ਗਿਆ ਮੇਰੇ ਕੋਲ ਪੰਜ ਡਿਸਟ੍ਰਿਕਟ ਸੀਗੇ ਕਾਫੀ ਲੰਬੇ ਅਰਸਤ ਮੀਟਿੰਗ ਵੀ ਇਹ ਪੈਂਡਿੰਗ ਪਈ ਸੀ ਪਰ ਲੇਕਿਨ ਅੱਜ ਇਹ ਬੜੀ ਅੱਛੀ ਮੀਟਿੰਗ ਹੋਈ ਹੈਗੀ ਸੋ ਹੁਸ਼ਿਆਰਪੁਰ ਦੇ ਐਸਐਸਪੀ ਸਹਿਬਾਨ ਬਹੁਤ ਹੀ ਅੱਛੇ ਢੰਗ ਨਾਲ ਕੰਮ ਕਰ ਰਹੇ ਨੇਗੇ ਡੀਸੀ ਸਹਿਬਾਨ ਅੱਛੇ ਢੰਗ ਨਾਲ ਕੰਮ ਕਰ ਰਹੇ ਨੇਗੇ 91% ਮੈਨੂੰ ਬੜਾ ਅੱਛਾ ਲੱਗਿਆ ਕਿ 91% ਕਨਵੈਕਸ਼ਨ ਰੇਟ ਆ ਰੇਟ ਆਫ ਕਨਵੈਕਸ਼ਨ ਜਿਹੜਾ ਹੁਸ਼ਿਆਰਪੁਰ ਦਾ ਉਹ ਕਾਫੀ ਹਾਈ ਆ 91% ਕਨਵੈਕਸ਼ਨ ਰੇਟ ਆ ਇਹਦੇ ਨਾਲ ਹੀ ਹੁਣ ਤੱਕ ਲਗਭਗ 179 ਐਫਆਈਆਰ 179 ਐਫਆਈਆਰ ਰਜਿਸਟਰ ਹੋ ਜਾਨੇ ਗੀਆਂ ਔਰ 272 271 ਜਿਹੜੇ ਪਰਸਨ ਉਹ ਰੈਸਟ ਕੀਤੇ ਗਏ ਨੇਗੇ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੇ ਸੇਫ ਸੇ ਪੰਜਾਬ ਮਹਿਮ ਜਿਹੜੀਆ ਸਰਦਾਰ ਭਗਵੰਤ ਸਿੰਘ ਮਾਜੀ ਨੇ ਸ਼ੁਰੂ ਕੀਤੀ ਸੀ ਸੇਫ ਪੰਜਾਬ ਉਹਦੇ ਅੰਦਰ ਬਹੁਤ ਹੀ ਭਰਮਾ ਹੰਗਾਰਾ ਮਿਲਿਆ ਜੈਸੇ ਮਹੀਨੇ ਦੀ ਮੈਂ ਗੱਲ ਕਰਾ ਤਾਂ ਲੋਕਾਂ ਵੱਲੋਂ ਦਿੱਤੀ ਇਨਫਾਰਮੇਸ਼ਨ ਦੇ ਆਧਾਰ ਦੇ ਉੱਤੇ ਜਿਹੜੇ ਲੋਕ ਇਨਵੋਲਵ ਹੋਏ ਲਗੇ ਪੀਪਲ ਆਰ ਜਿਹੜੇ ਪਿੰਡਾਂ ਦੇ ਲੋਕ ਆ ਕੇ ਇਨਵੋਲਵ ਹੋਏ ਨੇ ਉਹਨਾਂ ਤਾਂ ਮਿਲੀ ਇਨਫਾਰਮੇਸ਼ਨ ਦੇ ਆਧਾਰ ਤੇ 17 ਪਰਚੇ ਜੜੇ ਲਗੇ 17 ਐਫਆਈਆ ਰਜਿਸਟਰ ਹੋਈਆਂ ਨੇ ਕਿ ਕਾਫੀ ਵੱਡੀ ਗੱਲ ਆ ਕਿ ਲੋਕ ਚੜੇ ਲਗੇ ਔਰ ਖਾਸ ਕਰਕੇ ਜੇ ਮੈਂ ਹੁਸ਼ਿਆਰਪੁਰ ਦੀ ਗੱਲ ਕਰਾਂ ਲੋਕ ਆਪ ਬਹਾਰੇ ਇਸ ਮਹਿਮ ਦਾ ਸਾਥ ਦੇ ਰਹੇ ਨੇ ਕਿ ਲੋਕਾਂ ਨੇ ਸਾਡੀ ਸੇਫ ਨੂੰ ਸੇ ਪੰਜਾਬ ਮਹਿਮ ਨੂੰ ਚੁਣਿਆ ਉਹਦੇ ਰਾਹੀਂ ਐਪਲੀਕੇਸ਼ਨ ਆਂ ਜਾਂ ਉਹਦੇ ਰਾਹੀਂ ਜਿਹੜੀ ਆ ਆਪਣਾ ਮੋਬਾਈਲ ਦੇ ਉੱਤੇ ਇਨਫਾਰਮੇਸ਼ਨ ਆਈ WhatsApp ਤੇ ਇਨਫਰਮੇਸ਼ਨ ਆਈ ਉਸ ਇਨਫਰਮੇਸ਼ਨ ਨੂੰ ਜਦੋਂ ਅੱਗੇ ਜਾ ਕੇ ਇਨਵੈਸਟੀਗੇਸ਼ਨ ਕੀਤੀ ਇਨਕੁਆਰੀ ਕੀਤੀ ਉਹਦੇ ਵਿੱਚ ਜਦੋਂ ਪਤਾ ਲੱਗਿਆ ਕਿ ਹਾਂ ਇੱਥੇ ਕ੍ਰਾਈਮ ਹੋ ਰਿਹਾ ਸੋ ਬਹੁਤ ਵੱਡਾ ਮੈਂ ਸਮਝਦਾ ਪਹਿਲ ਕਦਮੀ ਜਿਹੜੀ ਆ ਉਹ ਹੁਸ਼ਿਆਰਪੁਰ ਦੇ ਲੋਕਾਂ ਨੇ ਕੀਤੀ ਆ ਇਸੇ ਤਰੀਕੇ ਜਿਹੜੀਆਂ ਸੰਪਰਕ ਮੀਟਿੰਗਾਂ ਰਹਿਗੀਆਂ ਹੁਸ਼ਿਆਰਪੁਰ ਦੇ ਡੀਸੀ ਸਾਹਿਬਾਨ ਵੱਲੋਂ ਐਸਐਸਪੀ ਸਾਹਿਬਾਨ ਵੱਲੋਂ ਸੰਪਰਕ ਮੀਟਿੰਗਾਂ 527 527 ਸੰਪਰਕ ਮੀਟਿੰਗਾਂ ਜਿਹੜੀਆਂ ਕੀਤੀਆਂ ਗਈਆਂ ਨੇਗੀਆਂ ਔਰ ਇਹਦੇ ਨਾਲ ਹੀ ਜਿਹੜੀਆਂ ਬੀਡੀਸੀ ਨੇਗੀਆਂ ਜਿਹੜੀਆਂ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ ਜਿਹੜੀਆਂ 970 970 ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਔਰ 442 442 ਜਿਹੜੀਆਂ ਪੰਚਾਇਤਾਂ ਸਨ ਗਈਆਂ ਉਹਨਾਂ ਨੇ ਆਪਣੇ ਰੈਜ਼ੋਲੂਸ਼ਨ ਜਿਹੜੇ ਦੇ ਗਏ ਉਹ ਵੀ ਅਡਾਪਟ ਕੀਤੇ ਨੇ ਕਿ ਰੈਜ਼ੋਲੂਸ਼ਨ ਪਾਏ ਨੇ ਕਿ ਅਸੀਂ ਨਸ਼ੇ ਦੇ ਵਿਰੁੱਧ ਜੋ جنگ ਸਰਕਾਰ ਵੱਲੋਂ ਛੇੜੀ ਗਈ ਆ ਉਹਦੇ ਅੰਦਰ ਸਰਕਾਰ ਦਾ ਸਾਥ ਦੇਵਾਂਗੇ ਔਰ ਮੈਂ ਬੜਾ ਧੰਨਵਾਦ ਧੰਨਵਾ ਕਰਦਾ ਹਾਂ ਇਹਨਾਂ ਸਾਰੇ ਅਫਸਰ ਸਾਹਿਬਾਨ ਦਾ ਕਿ 18 ਇਹਨਾਂ ਨੇ ਹੌਟਸਪੌਟ ਜਿਹੜੇ 18 ਹੌਟਸਪੌਟ ਆਇਡੈਂਟੀਫਾਈ ਕੀਤੇ ਲਗੇ ਕਿ 18 ਜਗ੍ਹਾ ਦੇ ਉੱਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਜਿਹੜੀਆਂ ਡਰੱਗ ਨਾਲ ਸੰਬੰਧਿਤ ਐਕਟੀਵਿਟੀ ਹੁੰਦੀਆਂ ਨੇਗੀਆਂ ਉਹਨਾਂ ਤੇ ਲਗਾਤਾਰ ਨਿਗਰਾਨੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਰੱਖੀ ਗਈ ਆ ਔਰ ਇਸ ਤੋਂ ਬਿਨਾਂ ਜਿਹੜਾ ਇੰਟਰ ਸਟੇਟ ਖਾਸ ਕਰਕੇ ਕਿਉਂਕਿ ਹਿਮਾਚਲ ਦਾ ਕਾਫੀ ਵੱਡਾ ਹਿੱਸਾ ਜਿਹੜਾ ਉਹ ਲੱਗਦਾਗਾ ਉੱਥੋਂ ਕਾਫੀ ਸਾਰੇ ਸਮੱਗਲਿੰਗ ਹੋ ਕੇ ਆਉਂਦੀ ਸੀਗੀ ਉਹਦੇ ਉੱਤੇ ਬਹੁਤ ਵੱਡੀ ਰੋਕ ਜਿਹੜੀ ਆ ਪ੍ਰਸ਼ਾਸਨ ਵੱਲੋਂ ਲਾਈ ਗਈ ਆ ਔਰ ਦੋਨੇ ਸਟੇਟਾਂ ਦੇ ਜੁਆਇੰਟ ਆਪਰੇਸ਼ਨ ਵੀ ਕਾਫੀ ਹੋਏ ਨੇ ਕਿ ਹਿਮਾਚਲ ਦੀ ਪੁਲਿਸ ਦੇ ਨਾਲ ਸਾਡੀ ਹੁਸ਼ਿਆਰਪੁਰ ਦੀ ਪੁਲਿਸ ਲਗਾਤਾਰ ਆਪਰੇਸ਼ਨ ਜਿਹੜੀ ਅਸੀਂ ਕਰ ਰਹੇ ਹਾਂਗੇ ਸਮਾਜ ਸਭੰਦ ਇਸ ਮਹਿਮ ਨੂੰ ਬਹੁਤ ਪਰਮਾ ਹੰਗਾਰਾ ਜਿਹੜਾ ਹੁਸ਼ਿਆਰਪੁਰ ਚ ਮਿਲ ਰਿਹਾ ਹੈਗਾ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿਹੜਾ ਕਿ ਡਰਗ ਫਰੀ ਹੋਊਗਾ ਜਿਹੜਾ ਕਿ ਨਸ਼ਾ ਮੁਕਤ ਹੋਊਗਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਕਾਫੀ ਪੁਰਾਣੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਜਦੋਂ ਪੰਜਾਬ ਦੇ ਅੰਦਰ जे जे गल करिए दो हजार सात तो लैके सतारक दो हजार सात तो लग अकाली दल बीजेपी हड़ आया पे नशा तस्करी होंगी सी सो और उस तो कांग्रेस पार्टी ने कैप्टन साहब ने गुटका साहब मत्थे लाके कहा कि मैं चार हफ्ते चो नशा खत्म कर दूंगा पर लेकिन अफसोस चार हफ्ते तक ही पूरे पांच साल बीत के कांग्रेस पार्टी ने कोई कम नहीं किया तीन साल ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਬਤੌਰ ਮੁੱਖ ਮੰਤਰੀ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਲੜਾਈ ਜਿਹੜੀ ਉਹ ਲੜੀ ਜਾ ਰਹੀ ਆ ਪਰ ਲੇਕਿਨ ਹੁਣ ਲੜਾਈ ਜਿਹੜੀ ਆ ਉਹ ਅੰਤਮ ਦੌਰ ਚਾ ਹੁਣ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਲੜਾਈ ਅੰਤਮ ਦੌਰ ਚ ਪਹੁੰਚ ਚੁੱਕੀ ਆ ਸੋ ਬਿਲਕੁਲ ਇੱਕ ਵੀ ਨਸ਼ਾ ਤਸਕਰ ਪੰਜਾਬ ਚ ਰਹਿਣ ਨਹੀਂ ਦੇਣਾ ਬੜਾ ਸਪਸ਼ਟ ਆ ਕਿ ਜਾਤਾ ਪੰਜਾਬ ਛੱਡ ਦਿਓ ਨਹੀਂ ਨਸ਼ੇ ਦਾ ਧੰਦਾ ਛੱਡ ਦਿਓ ਜੇਕਰ ਨਹੀਂ ਛੱਡੋਗੇ ਤਾਂ ਤੁਹਾਨੂੰ ਜੇਲ੍ਹ ਜਾਣਾ ਪਊਗਾ ਸੋ ਬਹੁਤ ਸਖਤ ਕਾਰਵਾਈ ਜਿਹੜੀ ਆ ਉਹਨਾਂ ਦੇ ਖਿਲਾਫ ਹੋ ਰਹੀ ਆ ਸੋ ਮੈਂ ਸਾਰੇ ਪ੍ਰਸ਼ਾਸਨ ਦਾ ਸਾਰੇ ਪੋਲੀਟੀਕਲ ਡਿਗਨਿਟਰੀਜ਼ ਦਾ ਬਹੁਤ ਬਹੁਤ ਧੰਨਵਾਦ ਕਰਨਾ ਹੈ